ਅੱਜ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਔਰ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਜੀ ਬੈਨੀਪਾਲ, ਸਟੇਟ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ, ਅੱਜ ਪੂਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਾ ਪੱਧਰੀ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਰਾਸ਼ਟਰਪਤੀ ਜੀ ਨੂੰ ਇਹ ਮੰਗ ਪੱਤਰ ਭੇਜਿਆ ਜਾ ਰਿਹਾ ਕਿ ਪਿਛਲੇ ਦਿਨੀਂ 5 ਜੁਲਾਈ ਨੂੰ ਕੇ ਆਰਮਸਟਰਾਂਗ, ਜਿਹੜੇ ਤਾਮਿਲਨਾਡੂ ਯੂਨਿਟ ਦੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸੀ, ਉਹ ਬਹੁਤ ਨਿਧੜਕ ਯੋਧੇ ਸੀ, ਲੰਮੇ ਸਮੇਂ ਤੋਂ ਪਾਰਟੀ ਦੀ ਅਗਵਾਈ ਕਰਦੇ ਸੀ। ਉਹਨਾਂ ਨੇ ਉੱਥੇ ਗੈਂਗਸਟਰਾਂ ਦੇ ਖਿਲਾਫ, ਜਿਹੜੇ ਗਲਤ ਅਨਸਰ ਉਹਨਾਂ ਦੇ ਖਿਲਾਫ ਲੜਾਈ ਵਿੱਢੀ ਸੀ ਔਰ ਕਈਆਂ ਨੂੰ ਅੰਦਰ ਵੀ ਕਰਾਇਆ, ਕਈਆਂ ਦੇ ਕਈ ਘਪਲੇ ਉਜਾਗਰ ਵੀ ਕੀਤੇ। ਉਹਨਾਂ ਦਾ 5 ਜੁਲਾਈ ਨੂੰ ਉਹਨਾਂ ਦੇ ਘਰ ਦੇ ਬਾਹਰ ਬਹੁਤ ਹੀ ਦਰਦਨਾਕ ਜਿਹੜਾ ਉਹਨਾਂ ਦਾ ਕਤਲ ਕੀਤਾ ਗਿਆ ਔਰ ਭੈਣ ਕੁਮਾਰੀ ਮਾਇਆਵਤੀ ਜੀ ਉੱਥੇ ਗਏ। ਉਹਨਾਂ ਨੇ ਜਿਹੜੀ ਸਟੇਟ ਦੀ ਸਰਕਾਰ ਸੀ, ਉਹ ਜਿਹੜੀ ਨਾਕਾਮੀ ਆ ਜਿੱਥੇ, ਉਹਦੀ ਨਿੰਦਾ ਕੀਤੀ ਔਰ ਕਿਹਾ ਸੀਗਾ ਕਿ ਜਿਹੜੀ ਜਾਂਚ ਆ ਉਹ ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ, ਤਾਂ ਜੋ ਅਸਲ ਦੋਸ਼ੀ ਆ ਜਿਹੜੇ ਉਹ ਅੰਦਰ ਜਾਣ, ਤਾਂ ਜੋ ਅੱਗੇ ਤੋਂ ਕੋਈ ਅਜਿਹੀ ਘਟਨਾ ਨਾ ਘਟ ਸਕੇ। ਇਸੇ ਸੰਦਰਭ ਦੇ ਅੰਦਰ ਅਸੀਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀਜੀਪੀ, ਪੰਜਾਬ ਦੇ ਗਵਰਨਰ ਨੂੰ ਪਿਛਲੇ 2 ਸਾਲਾਂ 'ਚ ਕਈ ਵਾਰੀ ਮਿਲੇ ਕਿ ਜਿਹੜੀ ਪੰਜਾਬ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਹੈ, ਚਾਹੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਨੇ, ਚਾਹੇ ਜਨਰਲ ਸੈਕਟਰੀ ਸਾਹਿਬਾਨ ਨੇ, ਚਾਹੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ, ਜ਼ਿਲ੍ਹਿਆਂ ਦੇ ਆਗੂ ਆ, ਵਿਧਾਨ ਸਭਾ ਦੇ ਆਗੂ ਆ, ਜਿਹੜੇ ਹਮੇਸ਼ਾ ਗਰੀਬ ਲੋਕਾਂ ਦੀ, ਲੋੜਵੰਦ ਲੋਕਾਂ ਦੀ, ਜਿਨ੍ਹਾਂ ਨਾਲ ਅਨਿਆਂ ਹੋ ਰਿਹਾ, ਤਸ਼ੱਦਦ ਹੋ ਰਿਹਾ, ਉਹਨਾਂ ਦੀ ਲੜਾਈ ਲੜਦੇ ਆ, ਉਹ ਕਿੱਦਾਂ ਜਿਹੜੇ ਆ ਉਹ ਲੋਕਾਂ ਦੇ ਗਲਤ ਅਨਸਰਾਂ ਤੋਂ ਬਚ ਸਕਦੇ ਆ? ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜੇ ਸਾਡੇ ਆਗੂ ਆ, ਇਹਨਾਂ ਦੀ ਸੁਰੱਖਿਆ ਯਕੀਨੀ ਬਣਾਉਣ ਦਾ ਵੀ ਇਹਦੇ ਵਿੱਚ ਲਿਖਿਆ ਕਿ ਜਿਹੜੇ ਲਗਾਤਾਰ ਦੁਖੀਆਂ, ਦਰਦ ਗਰੀਬਾਂ ਦਾ ਲੜਾਈ ਲੜਦੇ ਆ, ਜਿਨ੍ਹਾਂ ਨਾਲ ਧੱਕੇ ਹੋ ਰਿਹਾ, ਅਟਰੋਸਿਟੀਆਂ ਹੋ ਰਹੀਆਂ, ਉਹਨਾਂ ਨੂੰ ਵੀ ਜਿਹੜੀ ਸੁਰੱਖਿਆ ਪੰਜਾਬ ਦੀ ਸਰਕਾਰ ਪ੍ਰਦਾਨ ਕਰੇ। ਤੇ ਇਸ ਕਰਕੇ ਅੱਜ ਸਮੁੱਚੀ ਬਹੁਜਨ ਸਮਾਜ ਪਾਰਟੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਇਕੱਠੇ ਹੋ ਕੇ ਪਾਰਟੀ ਦੇ ਹੁਕਮਾਂ ਰਾਹੀਂ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਜਿਹੜਾ ਰਾਸ਼ਟਰਪਤੀ ਨੂੰ ਮੰਗ ਪੱਤਰ ਦਿੱਤਾ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਉਹ ਤਾਮਿਲਨਾਡੂ ਜਿਹੜੀ ਘਟਨਾ ਆ, ਉਹਦੀ ਸੀਬੀਆਈ ਜਾਂਚ ਹੋਵੇ ਔਰ ਪੰਜਾਬ ਦੇ ਜਿਹੜੇ ਆਗੂ ਆ, ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਧੰਨਵਾਦ।